MC ਸਾਹਿਬ, ਅੱਜ ਤੁਸੀਂ ਇਕੱਠੇ ਹੋਏ ਹੋ, ਕੀ ਕਾਰਨ ਹੈ ਇਕੱਠੇ ਹੋਣ ਦਾ?
ਇਕੱਠੇ ਹੋਣ ਦਾ ਕਾਰਨ ਇਹ ਆ ਜੀ, ਅੱਜ ਇਹ ਪਹਿਲਾਂ ਇਹਨਾਂ ਦੀ ਬਹੁਤ ਚਿਰ ਦੀ ਡਿਮਾਂਡ ਸੀ ਇਹ ਗਲੀ ਦੀ। ਅੱਜ ਅਸੀਂ ਨੇ ਇਹ ਗਲੀ ਮੁਕੰਮਲ ਬਣਾ ਕੇ, ਸੀਵਰੇਜ ਪਾ ਕੇ ਤਿਆਰ ਕੀਤੀ ਆ। ਇਹ ਚੀਮਾ ਸਾਹਿਬ ਨੇ ਸਾਨੂੰ ਗ੍ਰਾਂਟ ਦਿੱਤੀ ਸੀ ਪਹਿਲਾਂ ਪਿਛਲੀ ਆਪਣੀ ਕਦੇ ਇਹ ਚੋਣ ਜਾਬਤਾ ਹੈ SDM ਦਾ ਲੱਗਿਆ ਹੋਇਆ ਸੀ ਜੀ, 30 ਲੱਖ ਦੀ। ਇਹ ਉਹਦੇ ਵਿੱਚੋਂ ਕੰਮ ਵੱਖ-ਵੱਖ ਵਾਰਡਾਂ ਦਾ ਸੀ ਜੀ। ਉਹਦੇ ਵਿੱਚੋਂ ਅਸੀਂ ਇਹ ਗਲੀ ਬਣਾ ਕੇ ਲੋਕਾਂ ਦਾ ਦੁੱਖ ਦੂਰ ਕੀਤਾ। ਪਹਿਲਾਂ ਇਹ ਨਾਲੀਆਂ ਵਿੱਚ ਸੁੰਡ ਪਏ ਹੁੰਦੇ ਸੀ ਜੀ, ਹੁਣ ਇਹ 'ਚ ਸੀਵਰੇਜ ਪਾ ਕੇ ਪ੍ਰੋਪਰ ਕੰਮ ਕਰਕੇ ਇਹਨਾਂ ਨੂੰ ਸੁੱਖ ਦਾ ਸਾਹ ਦਿੱਤਾ ਤੇ ਸਾਫ਼ ਸੁਥਰੀ ਜ਼ਿੰਦਗੀ ਜੀਣ ਅਤੇ ਸਫਾਈ ਦਾ ਪੂਰਾ ਪ੍ਰਬੰਧ ਕਰਾ ਕੇ ਵੀ ਦਿੱਤਾ ਜੀ ਇਹਨਾਂ ਨੂੰ।
ਕਿੰਨੀ ਲੰਬੀ ਚੌੜੀ ਹੈ ਜੀ?
ਇਹ ਗਲੀ ਤਕਰੀਬਨ 300 ਫੁੱਟ ਇੱਧਰ ਆ ਜੀ, 100 200 ਫੁੱਟ ਇੱਧਰ ਆ ਤੇ 15 ਕੁ ਫੁੱਟ ਚੌੜੀ ਆ ਜੀ।
ਪ੍ਰਧਾਨ ਜੀ, ਅੱਜ ਤੁਸੀਂ 8 ਨੰਬਰ ਵਾਰਡ ਦੇ ਵਿੱਚ ਖੜੇ ਹੋ, ਨਵੀਂ ਗਲੀ ਬਣੀ ਹੈ, ਕੀ ਕਹਿੰਦੇ ਹੋ ਇਹਦੇ ਸੰਬੰਧ ਵਿੱਚ?
ਦੇਖੋ ਜੀ, ਪਿਛਲੀ ਸਮੇਂ 'ਚ ਸਰਦਾਰ ਹਰਪਾਲ ਸਿੰਘ ਜੀ ਵਿੱਤ ਮੰਤਰੀ ਸਾਹਿਬ ਨੇ ਸਾਨੂੰ ਗ੍ਰਾਂਟ ਦਿੱਤੀ ਸੀ, ਜਿਹੜੀ ਕਿ SDM ਸਾਹਿਬ ਰਾਹੀਂ ਲੱਗਣੀ ਸੀ, ਪਰ ਉਹ ਚਲੋ ਚੋਣ ਜਾਬਤਾ ਲੱਗਣ ਕਾਰਨ ਨਹੀਂ ਲੱਗੀ। ਹੁਣ ਉਹ ਸਾਡੇ MC ਸਾਹਿਬ ਨੇ, ਆਪਣੇ ਗੋਪ ਜੀ 8 ਨੰਬਰ ਵਾਰਡ ਦੇ, ਉਹਨਾਂ ਨੇ ਮੇਰੇ ਧਿਆਨ ਵਿੱਚ ਲਿਆਂਦਾ ਕਿ ਇਹ ਗਲੀ 'ਚ ਬਹੁਤ 12 ਸਾਲਾਂ ਤੋਂ ਇਹ ਗਲੀ ਬਣੀ ਨਹੀਂ ਹੋਈ ਸੀ ਤੇ ਜਦੋਂ ਵੀ ਉਹਨਾਂ ਨੇ ਧਿਆਨ ਲਿਆਂਦਾ, ਮੈਂ ਨਾਲ ਦੀ ਨਾਲ ਅਸੀਂ ਨੇ ਮਤਾ ਪਾਇਆ ਤੇ ਇਹਦਾ ਕੰਮ ਕਰਾਇਆ। ਇਹ ਗਲੀ ਹੁਣ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਇਹਦੀ ਲੰਬਾਈ 310 ਫੁੱਟ ਹੈ ਤੇ 10 ਫੁੱਟ ਇਹ ਲੰਬੀ ਚੌੜੀ ਹੈ, 10 ਫੁੱਟ ਚੌੜੀ ਹੈ ਜੀ। ਤੇ ਵੱਖ-ਵੱਖ ਵਾਰਡਾਂ 'ਚ ਜਿਵੇਂ ਵੀ ਸਾਰੇ ਪਿੰਡ 'ਚ ਹੀ ਕੰਮ ਚੱਲ ਰਿਹਾ ਜੀ।
ਕਿੰਨਾ ਅਮਾਉਂਟ ਖਰਚਾ ਹੈ ਜੀ ਇਹਦੇ ਤੇ?
ਇਹ 'ਤੇ ਤਕਰੀਬਨ 10 ਲੱਖ ਰੁਪਏ ਅਮਾਉਂਟ ਖਰਚਾ ਜੀ।
ਬਾਕੀ ਵਾਰਡਾਂ ਦਾ ਕਿਵੇਂ ਕੰਮ ਚੱਲ ਰਿਹਾ?
ਸਾਰੇ ਵਾਰਡਾਂ 'ਚ ਕੰਮ ਚੱਲ ਰਿਹਾ ਜੀ। ਜਿਵੇਂ ਬਾਬੇ ਵੈਰਸਿਆਣੇ ਦੇ ਤਿੰਨ ਗੇਟ ਬਣਨੇ ਨੇ ਜਿਹੜੇ, ਉਹਨਾਂ ਦਾ ਵੀ ਕੰਮ ਜਲਦੀ ਸ਼ੁਰੂ ਹੋ ਜਾਊਗਾ, ਟੈਂਡਰ ਅਸੀਂ ਲਾ ਚੁੱਕੇ ਹਾਂ। ਜਿਵੇਂ ਕਿ ਪਾਣੀ ਦੀਆਂ ਟੈਂਕੀਆਂ ਪਿੰਡ 'ਚ ਬਣ ਰਹੀ ਹੈ ਖਨਾਲ ਰੋਡ ਤੇ ਵੱਡੀ ਟੈਂਕੀ, ਤੇ ਵਾਰਡ ਨੰਬਰ 2 'ਚ ਵੀ ਵੱਡੀ ਪਾਣੀ ਦੀ ਟੈਂਕੀ ਬਣ ਰਹੀ ਹੈ। ਵੱਖ-ਵੱਖ ਥਾਵਾਂ ਤੇ 16 ਕਿਲੋਮੀਟਰ ਲੰਬੀ ਪਾਈਪਲਾਈਨ ਅਸੀਂ ਦਿੜਬੇ ਦੇ ਸਾਰੇ ਦਿੜਬੇ 'ਚ ਘੁਮਾ ਰਹੇ ਹਾਂ ਜੀ ਪਾਣੀ ਵਾਸਤੇ।
ਦੇ ਵਿੱਚ ਕਿਵੇਂ ਦੇ ਕੰਮ?
ਸਰ, ਇਹ ਨਵੀਂ ਕਮੇਟੀ ਹੈ, ਕੰਮ ਵਧੀਆ ਕਰ ਰਹੀ ਹੈ। ਬਾਕੀ ਸਾਰੇ ਨੌਜਵਾਨ ਮਤਲਬ ਹੈਗੇ ਨੇ, ਹੋਰ ਵੀ ਵਧੀਆ ਕਰਨਗੇ। ਹਜੇ ਤਾਂ ਸਟਾਰਟਿੰਗ ਹੈ ਇਹਨਾਂ ਦੀ।
ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ?
ਸਰਕਾਰ ਦੇ ਕੰਮ ਬਹੁਤ ਵਧੀਆ ਚੱਲ ਰਹੇ ਨੇ ਜੀ। ਆਪਣੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ, ਵਿੱਤ ਮੰਤਰੀ ਚੀਮਾ ਸਾਹਿਬ, ਯੁੱਧ ਨਸ਼ਿਆਂ ਵਿਰੁੱਧ, ਹੋਰ ਵੀ ਆ। ਹੁਣ ਦੇਖੋ ਰਜਿਸਟਰੀਆਂ ਦਾ ਕੰਮ ਹੋ ਰਿਹਾ ਹੈ, ਵੀ ਕਿਸੇ ਨੂੰ ਅਲੱਗ-ਅਲੱਗ ਕੁਝ ਵੀ ਕਰਨ ਦੀ ਲੋੜ ਨਹੀਂ, ਗ੍ਰੀਨ ਸਟਾਂਪ ਤੇ ਰਜਿਸਟਰੀ ਕਰਾਓ, ਜਿਹੜਾ ਮਰਜ਼ੀ ਪ੍ਰੋਜੈਕਟ ਲਾਓ। ਬਹੁਤ ਵਧੀਆ ਕੰਮ ਹੋ ਰਹੇ ਨੇ ਜੀ, ਕੋਈ ਦਿੱਕਤ ਨਹੀਂ ਹੈ ਕਿਸੇ ਨੂੰ।
ਤੁਸੀਂ ਦੁਕਾਨਦਾਰ ਹੋ, ਟ੍ਰੈਫਿਕ ਸਮੱਸਿਆ ਤੁਹਾਨੂੰ ਬਹੁਤ ਆਉਂਦੀ ਹੋਊਗੀ, ਕਾਫੀ ਫੇਸ ਕਰਨਾ ਪੈਂਦਾ, ਉਹਨੂੰ ਕਿਵੇਂ ਦੇਖਦੇ ਹੋ?
ਸਰ, ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਹੈ। ਪਿੱਛੇ ਮੇਰੇ ਨਾਮ ਤਾਂ ਧਿਆਨ ਨਹੀਂ, ਸਾਡੇ ਇੱਕ ਇੱਥੇ SHO ਸਾਹਿਬ ਆਏ ਸੀ, ਉਹਨਾਂ ਨੇ ਉਹ ਸਾਰੀ ਹੱਲ ਕਰਤੀ ਸੀ ਜੀ। ਜਿਹੜਾ ਵੀ ਕੋਈ ਗਾਹਕ ਬਾਹਰੋਂ ਪਿੰਡਾਂ ਚੋਂ, ਸ਼ਹਿਰ ਚੋਂ, ਜਿੱਥੋਂ ਵੀ ਆਉਂਦਾ ਸੀ, ਉਹ ਆਪਣੀ ਗੱਡੀ ਜਾਂ ਤਾਂ ਮੰਡੀ 'ਚ ਖੜਾ ਕੇ ਆਉਂਦਾ ਸੀ ਜਾਂ ਪਿੱਛੇ ਸਾਡੇ ਤਾਜ ਕੰਪਲੈਕਸ ਹੈ ਜੀ, ਉੱਥੇ ਖੜਾ ਕੇ ਆਉਂਦਾ ਸੀ। ਪਰ ਜਿਉਂ ਹੀ ਉਹਨਾਂ ਦੀ ਬਦਲੀ ਹੋਈ, ਜਿਹੜੀ ਸਮੱਸਿਆ ਤਿਉਂ ਦੀ ਤਿਉਂ ਹੋ ਗਈ ਜੀ। ਸੋ ਅਸੀਂ ਤਾਂ ਹੁਣ ਜਿਹੜਾ ਮੌਜੂਦਾ ਪ੍ਰਸ਼ਾਸਨ, ਉਹਨਾਂ ਨੂੰ ਦੁਬਾਰਾ ਫਿਰ ਬੇਨਤੀ ਕਰਦੇ ਹਾਂ, ਇਹ ਜੇ ਕਿਤੇ ਮੇਰੀ ਆਵਾਜ਼ ਨੂੰ ਸੁਣਦੇ ਹੋਣ, ਵੀ ਉਹ ਜਿੰਨੇ ਵੀ ਲਿੰਕ ਰੋਡ ਤੇ ਗੱਡੀਆਂ ਖੜਦੀਆਂ ਨੇ, ਉਹਨਾਂ ਨੂੰ ਪਿਆਰ ਨਾਲ ਸਮਝਾਉਣ, ਉਹਨਾਂ ਦੇ ਚਲਾਨ ਕੱਟਣੇ ਉਹਨਾਂ ਦਾ ਮਸਲਾ ਹੈ।
ਮਗਰ ਜਿਹੜੀ ਗੱਡੀ ਹੈ ਉਹ ਟ੍ਰੈਫਿਕ ਸਮੱਸਿਆ ਸਹੀ ਹੋਣੀ ਚਾਹੀਦੀ ਹੈ।
ਸ਼ਹਿਰ ਵਾਸੀ ਹੋ ਤੁਸੀਂ, 8 ਨੰਬਰ ਵਾਰਡ ਦੇ ਵਾਸੀ ਹੋ ਤੁਸੀਂ, ਇਸ ਗਲੀ ਦਾ ਕਾਫੀ ਸਮੇਂ ਤੋਂ ਬੁਰਾ ਹਾਲ ਸੀਗਾ, ਬਣੀ ਹੈ, ਕਿਵੇਂ ਦੇਖਦੇ ਹੋ?
ਹਰਪ੍ਰੀਤ ਜੀ, ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਵਾਰਡ ਨੰਬਰ 8 ਹੈ, ਇਹਦੇ ਵਿੱਚ ਅਨਾਜ ਮੰਡੀ ਦਾ ਏਰੀਆ ਜ਼ਿਆਦਾ ਸੀਗਾ, ਕੁਛ ਏਰੀਆ ਲਿੰਕ ਰੋਡ ਦਾ ਸੀਗਾ। ਇੱਕ ਜਿਹੜਾ ਲਿੰਕ ਰੋਡ ਦਾ ਏਰੀਆ ਹੈ, 10-12 ਸਾਲ ਤੋਂ ਉਰੇ ਦੁਕਾਨਾਂ ਵੀ ਨੇ, ਰਿਹਾਇਸ਼ਾਂ ਵੀ ਨੇ। ਇਹਨਾਂ ਦੀਆਂ ਸਾਰੀਆਂ ਸਰਕਾਰਾਂ ਮੂਹਰੇ ਮੁੱਖ ਮੰਗ ਇਹੀ ਸੀ ਵੀ ਸਾਡੀ ਜਿਹੜੀ ਇਹ ਗਲੀ ਹੈ, ਰਿਹਾਇਸ਼ੀ ਗਲੀ ਹੈ, ਇਹ ਗਲੀ ਬਣਾਈ ਜਾਵੇ ਤੇ ਇਹਦੇ ਵਿੱਚ ਸੀਵਰੇਜ ਪਾਇਆ ਜਾਵੇ। ਕਿਸੇ ਵੀ ਸਮੇਂ ਸਰਕਾਰ ਨੇ ਇਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਪਿੱਛੇ ਸਾਡੇ ਨਗਰ ਕੌਂਸਲ ਦੀਆਂ ਵੋਟਾਂ ਹੋਈਆਂ ਸੀਗੀਆਂ। ਅਸੀਂ ਵੋਟਾਂ ਦੌਰਾਨ ਸਾਡੇ ਕੈਂਡੀਡੇਟ ਸੀ ਰਜੇਸ਼ ਕੁਮਾਰ ਗੋਪੀ, ਅਸੀਂ ਉਹਨਾਂ ਨਾਲ ਵੀ ਉਰੇ ਆਏ ਸੀ, ਵਿੱਤ ਮੰਤਰੀ ਜੀ ਵੀ ਆਏ ਸੀ, ਤਾਂ ਮਹੱਲਾ ਵਾਸੀਆਂ ਨੇ ਸਾਨੂੰ ਇੱਕ ਮੈਮੋਰੰਡਮ ਦਿੱਤਾ ਸੀ। ਉਹਦੇ ਵਿੱਚ ਉਹਨਾਂ ਨੇ ਸਪੈਸ਼ਲੀ ਤੌਰ ਤੇ ਮੰਗ ਕੀਤੀ ਸੀ ਵੀ ਸਾਡੀ ਇਹ ਗਲੀ ਬਣਾਈ ਜਾਵੇ, ਤਾਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਤੁਹਾਨੂੰ ਸਾਰੀਆਂ ਵੋਟਾਂ ਪਾਵਾਂਗੇ। ਤਾਂ ਸਾਡੇ ਐਮਸੀ ਸਾਹਿਬ ਨੂੰ, ਰਜੇਸ਼ ਕੁਮਾਰ ਗੋਪ ਜੀ ਨੂੰ ਇਹਨਾਂ ਨੇ ਬਹੁਤ ਚੰਗੀ ਤਰ੍ਹਾਂ, ਚੰਗੀ ਲੀਡ ਨਾਲ, ਸਭ ਤੋਂ ਵੱਡੀ ਲੀਡ ਨਾਲ ਜਿਤਾਇਆ ਸੀਗਾ ਤੇ ਅਸੀਂ ਵੀ ਉਸ ਤਰ੍ਹਾਂ ਮਹੱਲਿਆਂ ਦੇ ਪੂਰੇ ਖਰੇ ਉਤਰੇ। ਅਸੀਂ ਸਭ ਤੋਂ ਪਹਿਲਾਂ ਵਾਰਡ ਨੰਬਰ 8 ਦੀ ਜਿਹੜੀ ਇਹ ਗਲੀ ਦੀ ਇੱਕ ਮੰਗ ਸੀ, ਪਹਿਲਾਂ ਉਰੇ ਸੀਵਰੇਜ ਪਾਇਆ, ਫਿਰ ਇੰਟਰਲੋਕ ਟਾਇਲ ਲਾ ਕੇ ਬਿਲਕੁਲ ਤਿਆਰ ਹੋ ਗਈ। ਹੁਣ ਸਾਰੇ ਵਾਰਡ ਵਾਸੀ ਬਹੁਤ ਜ਼ਿਆਦਾ ਖੁਸ਼ ਨੇ, ਬੜਾ ਮਾਣ ਮਹਿਸੂਸ ਕਰ ਰਹੇ ਨੇ ਆਪਣੇ ਐਮਸੀ ਸਾਹਿਬ ਤੇ।
ਪੂਰੇ ਦਿੜਬੇ ਹਲਕੇ ਨੂੰ ਕਿਵੇਂ ਦੇਖਦੇ ਹੋ ਕਿ ਜਦੋਂ ਦਾ ਹਲਕਾ ਬਣਿਆ ਦਿੜਬਾ, ਕੈਬਨਿਟ ਮਿਨਿਸਟਰ ਹਰਪਾਲ ਸਿੰਘ ਚੀਮਾ ਮਿਲੇ ਨੇ ਬਹੁਤ ਲੰਬੇ ਸਮੇਂ ਬਾਅਦ, ਪੂਰੇ ਹਲਕੇ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਹਰਪ੍ਰੀਤ ਜੀ, ਤੁਹਾਨੂੰ ਪਤਾ ਹੀ ਹੈ ਵੀ ਦਿੜਬੇ ਦੇ ਵਿੱਚ ਅੱਜ ਤੱਕ ਵੀ ਕਦੇ ਵੀ ਕੋਈ ਵੱਡਾ ਇੰਨਾ ਕੰਮ ਨਹੀਂ ਹੋਇਆ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕੰਪਲੈਕਸ ਦਾ 11 ਕਰੋੜ ਦੀ ਲਾਗਤ ਨਾਲ ਕੰਪਲੈਕਸ ਬਣ ਗਿਆ। ਹੁਣ ਖੇਡ ਸਟੇਡੀਅਮ, ਇੰਡੋਰ ਸਟੇਡੀਅਮ, ਮਤਲਬ ਪੂਰੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਡਾ ਇੰਡੋਰ ਸਟੇਡੀਅਮ ਬਣ ਰਿਹਾ ਦਿੜਬੇ, ਜਿਹੜੇ ਜਿੱਥੇ ਸਟੇਡੀਅਮ ਸੀ, ਸਟੇਡੀਅਮ ਦੇ ਨਾਲ ਬਿਲਕੁਲ ਤਿਆਰ ਹੋ ਰਿਹਾ ਹੈ। ਲੱਗਦਾ ਹੈ ਵੀ ਸਾਨੂੰ ਸਤੰਬਰ ਅਕਤੂਬਰ ਦੇ ਵਿੱਚ ਉਹ ਸਾਡੇ ਸਪੁਰਦ ਹੋ ਜਾਊਗਾ। ਕੰਪਲੈਕਸ ਦੇ ਨਾਲ ਇੱਕ ਸਾਡੇ ਅੰਬੇਦਕਰ ਭਵਨ ਬਣ ਰਿਹਾ, ਜਿਹੜਾ ਕਿ ਗਰੀਬ ਲੋਕ ਆਪਦਾ ਵਿਆਹ ਸ਼ਾਦੀ, ਦੁੱਖ ਸੁੱਖ ਦੇ ਕੰਮ ਉੱਥੇ ਕਰ ਸਕਦੇ ਨੇ। ਉੱਥੇ ਇੱਕ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਦੀ ਨਿਗਰਾਨੀ ਹੇਠ ਆਪਦਾ ਪ੍ਰੋਗਰਾਮ ਬੁੱਕ ਕਰ ਸਕਦੇ ਨੇ ਤੇ ਉਹ ਬੜੇ ਸੁਚੱਜੇ ਢੰਗ ਨਾਲ ਉਹਨੂੰ ਚਲਾਇਆ ਜਾ ਰਿਹਾ। ਉਸ ਤੋਂ ਬਾਅਦ ਸਾਡੇ ਇੱਕ ਪਾਰਕ ਬਣਾਇਆ ਗਿਆ ਹੈ ਵਿੱਤ ਮੰਤਰੀ ਸਾਹਿਬ ਜੀ 1.5 ਕਰੋੜ ਰੁਪਏ ਦੀ ਲਾਗਤ ਨਾਲ। ਛੋਟੇ ਛੋਟੇ ਬੱਚੇ, ਲੇਡੀਜ਼, ਬਜ਼ੁਰਗ ਸਾਰੇ ਉੱਥੇ ਸਾਰਾ ਦਿਨ ਖੇਡਦੇ ਨੇਗੇ। ਤੁਸੀਂ ਜਾ ਕੇ ਦੇਖ ਸਕਦੇ ਹੋ, ਬਹੁਤ ਸੋਹਣੇ ਫੁੱਲ ਬੂਟੇ ਬਾਹਰੋਂ ਲਿਆ ਕੇ ਬੂਟੇ ਲਾਏ ਹੋਏ ਨੇ। ਬਹੁਤ ਸ਼ਾਨਦਾਰ ਬਿਲਡਿੰਗ ਬਣਾਈ ਹੈ। ਹੁਣ ਸਾਡੀ ਇੱਕ ਮੁੱਖ ਮੰਗ ਸੀ ਥਾਣੇ ਦੀ, ਜੋ ਕਿ ਬਹੁਤ ਜਲਦੀ ਪੂਰਨ ਹੋਣ ਜਾ ਰਹੀ ਹੈ। ਵੀ ਲੱਗਦਾ ਹੈ ਵੀ 1-2 ਮਹੀਨਿਆਂ ਦੇ ਵਿੱਚ ਉਹਦਾ ਨੀਂਹ ਪੱਥਰ ਰੱਖ ਕੇ ਨਵੀਂ ਬਿਲਡਿੰਗ ਥਾਣੇ ਦੀ ਬਣਾਈ ਜਾ ਰਹੀ ਹੈ। ਇੰਨੇ ਕੰਮ ਹੋ ਗਏ ਦਿੜਬੇ ਹਰਪ੍ਰੀਤ ਜੀ, ਰੋਜ਼ ਇੱਕ ਨਵਾਂ ਪ੍ਰੋਜੈਕਟ ਆ ਰਿਹਾ ਹੈ। ਦਿੜਬੇ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਪੱਕੀ ਪਾਈਪਲਾਈਨ ਪੈ ਰਹੀ ਹੈ, ਸੜਕਾਂ ਬਣ ਰਹੀਆਂ ਨੇ। ਦਿੜਬੇ ਤੋਂ ਕਮਾਲਪੁਰ ਵਾਲੀ ਸੜਕ ਦਾ ਕੰਮ ਸੀ, ਬਹੁਤ ਵਧੀਆ ਤਕਨੀਕ ਨਾਲ ਬਾਹਰੋਂ ਮਸ਼ੀਨ ਆਈ ਹੈ ਜਰਮਨੀ ਤੋਂ, ਜਿਸ ਦੇ ਦੁਆਰਾ ਉਹ ਸੜਕ ਬਣਾਈ ਜਾ ਰਹੀ ਹੈ ਜੀ।
ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਵੱਡੀ ਸਮੱਸਿਆ ਹੈ, ਉਹਨੂੰ ਕਿਵੇਂ ਦੇਖਦੇ ਹੋ?
ਸ਼ਹਿਰ ਦੇ ਵਿੱਚ ਥੋੜ੍ਹੀ ਜਿਹੀ ਇੱਕ ਤਾਂ ਦੇਖੋ ਭੀੜ ਭਾੜ ਵਾਲਾ ਇਲਾਕਾ ਹੈ ਜੀ, ਹਰ ਇੱਕ ਦੁਕਾਨਦਾਰ ਕੋਲੇ ਵੀ ਸਾਧਨ ਜ਼ਿਆਦਾ ਹੋ ਗਏ। ਪਹਿਲਾਂ ਸਾਡੇ ਇੱਕ ਐਸਐਚਓ ਸਾਹਿਬ ਆਏ ਸੀ ਕਮਲਦੀਪ ਜੀ, ਉਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਪਾਰਕਿੰਗ ਦੀ ਵਿਵਸਥਾ ਕਰੀ ਸੀ। ਕੁਝ ਦੁਕਾਨਦਾਰ ਗੱਡੀਆਂ ਮੰਡੀ ਚਲਾਉਂਦੇ ਸੀ, ਕੁਝ ਤਾਜ ਕੰਪਲੈਕਸ ਦੇ ਵਿੱਚ ਲਾਉਂਦੇ ਸੀ। ਉਹਦੇ ਨਾਲ ਜਿਹੜੀ ਟ੍ਰੈਫਿਕ ਦੀ ਸਮੱਸਿਆ ਸੀ ਉਹ ਬਹੁਤ ਵਧੀਆ ਚੱਲ ਪਈ ਸੀਗੀ, ਪਰ ਉਸ ਤੋਂ ਬਾਅਦ ਅਚਾਨਕ ਉਹਨਾਂ ਦੀ ਬਦਲੀ ਹੋ ਗਈ। ਹੁਣ ਨਵੇਂ ਐਸਐਚਓ ਸਾਹਿਬ ਆਏ ਨੇਗੇ, ਥੋੜ੍ਹਾ ਟਾਈਮ ਲੱਗੂਗਾ, ਉਹ ਵੀ ਲੱਗ ਰਹੇ ਨੇਗੇ। ਅਸੀਂ ਉਹਨਾਂ ਨੂੰ ਮਿਲੇ ਸੀਗੀ ਵੀ ਇਹਨਾਂ ਨੂੰ ਦੁਬਾਰਾ ਉਸ ਤਰ੍ਹਾਂ ਹੀ ਇੱਕ ਤਾਜ ਕੰਪਲੈਕਸ ਦੇ ਵਿੱਚ ਸਾਡੇ ਕੋਲ ਮਾਰਕੀਟ ਹੈ, ਇੱਕ ਮੰਡੀ ਹੈ, ਮੰਡੀ ਦੇ ਵਿੱਚ ਇਹਨਾਂ ਦਾ ਸਾਧਨਾਂ ਦਾ ਖੜ੍ਹਨ ਦਾ ਪ੍ਰਬੰਧ ਕੀਤਾ ਜਾਵੇ। ਸਾਨੂੰ ਉਮੀਦ ਹੈ ਵੀ ਐਸਐਚਓ ਸਾਹਿਬ ਬੜੀ ਜਲਦੀ ਉਹਨੂੰ ਸਾਡੀ ਗੱਲ ਨੂੰ ਸੁਣਨਗੇ ਤੇ ਇਹਦੀ ਸਮੱਸਿਆ ਦਾ ਹੱਲ ਕਰਨਗੇ।
ਕਈ ਗਲੀਆਂ ਬਣ ਰਹੀਆਂ ਨੇ, ਉਹਦੇ ਦੇ ਵਿੱਚ ਠੇਕੇਦਾਰ ਵੱਲੋਂ ਸਮੱਸਿਆਵਾਂ ਪੇਸ਼ ਆ ਰਹੀਆਂ ਨੇ ਕਿ ਘਟੀਆ ਮਟੀਰੀਅਲ ਵਰਤਿਆ ਜਾ ਰਿਹਾ ਹੈ, ਲੋਕਾਂ 'ਚ ਵੀ ਲੱਗ ਚੁੱਕੀਆਂ ਨੇ।
ਦੇਖੋ ਹਰਪ੍ਰੀਤ ਜੀ, ਜਿੱਥੇ ਕਿਤੇ ਵੀ ਕੋਈ ਘਟੀਆ ਮਟੀਰੀਅਲ ਵਰਤਿਆ ਜਾਊਗਾ, ਸਾਡੀ ਟੀਮ, ਵਿੱਤ ਮੰਤਰੀ ਜੀ ਦੀ ਟੀਮ ਲਗਾਤਾਰ ਨਿਗਰਾਨੀ ਕਰਦੀ ਹੈ। ਜਿੱਥੇ ਵੀ ਸਾਡੇ ਤੁਸੀਂ ਧਿਆਨ ਚ ਕਰਾਓਗੇ, ਅਸੀਂ ਜਾ ਕੇ ਤੁਹਾਡੇ ਨਾਲ ਵਿਜ਼ਿਟ ਕਰਕੇ ਜੋ ਵੀ ਕਿਤੇ ਕਮੀ ਪਾਈ ਜਾਊਗੀ, ਅਸੀਂ ਉਹਨੂੰ ਦਰੁਸਤ ਕਰਾਵਾਂਗੇ। ਜੋ ਘਟੀਆ ਮਟੀਰੀਅਲ ਉਹਨੂੰ ਚੁਕਾਇਆ ਜਾਊਗਾ, ਬਣਦੀ ਠੇਕੇਦਾਰ ਤੇ ਕਾਰਵਾਈ ਕੀਤੀ ਜਾਊਗੀ। ਜੋ ਵੀ ਕੋਈ ਮੁਲਾਜ਼ਮ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਸ ਦੇ
ਸੁਰਿੰਦਰ ਜੀ, ਗਲੀ ਬਣੀ ਹੈ 8 ਨੰਬਰ ਵਾਰਡ ਦੇ ਵਿੱਚ, ਇਹਨੂੰ ਕਿਵੇਂ ਦੇਖਦੇ ਹੋ, ਜੋ ਕਿ ਕਾਫੀ ਦਿੱਕਤਾਂ ਦਾ ਸਾਹਮਣਾ ਇੱਥੇ ਪਬਲਿਕ ਨੂੰ
ਸਰ, ਇਹ ਜਿਹੜੀ ਗਲੀ ਹੈ, ਸਾਡੀ ਰਿਹਾਇਸ਼ ਵੀ ਇੱਥੇ ਹੈ, ਦੁਕਾਨ ਵੀ ਇੱਥੇ ਹੈ। ਪਿਛਲੇ 12-13 ਸਾਲ ਤੋਂ ਕਹਿ ਰਹੇ ਵੀ ਕੰਮ ਪੈਂਡਿੰਗ ਪਿਆ ਸੀ। ਬਹੁਤ ਵਾਰੀ ਕੋਸ਼ਿਸ਼ ਕੀਤੀ, ਪਰ ਕਦੇ ਇਹਦਾ ਮਸਲੇ ਦਾ ਹੱਲ ਨਹੀਂ ਹੋਇਆ। ਜਦੋਂ ਹੁਣ ਪਿੱਛੇ ਜੇ ਇਲੈਕਸ਼ਨ ਹੋਈ, ਰਜੇਸ਼ ਕੁਮਾਰ ਗੋਪ ਜੀ ਆਏ ਵੀ ਸਾਨੂੰ ਵੋਟਾਂ ਪਾਓ ਜੀ, ਸਾਨੂੰ ਐਮਸੀ ਬਣਾ ਦਿਓ। ਅਸੀਂ ਇਹਨੂੰ ਪਹਿਲਾਂ ਨੂੰ ਇਹ ਗਲੀ ਦੀ ਮਸਲਾ ਦਿਖਾਇਆ। ਇਹ ਕਹਿੰਦੇ ਵੀ ਜਦੋਂ ਮੈਂ ਐਮਸੀ ਬਣ ਗਿਆ, ਇਹਨੂੰ ਨਾਲ ਦੀ ਨਾਲ ਬਣਾ ਦੂੰਗਾ। ਚਲੋ, ਪਰਮਾਤਮਾ ਦੀ ਕਿਰਪਾ ਹੋਈ, ਰਜੇਸ਼ ਕੁਮਾਰ ਗੋਪ ਜੀ ਨੂੰ ਅਸੀਂ ਵੋਟਾਂ ਪਾਈਆਂ, ਜਿੱਤ ਕੇ ਐਮਸੀ ਬਣ ਗਏ ਜੀ ਇਹ। ਔਰ ਇਹਨਾਂ ਨੇ ਨਾਲੋਂ ਨਾਲ ਇਹ ਗਲੀ ਜੀ ਵਿਦ ਸੀਵਰੇਜ ਬਹੁਤ ਵਧੀਆ ਮਤਲਬ ਕੰਮ ਕਰਤਾ। ਅਸੀਂ ਸਾਰੇ ਜਿਹੜੇ ਸਾਡੇ ਜਿੰਨੇ ਵੀ ਮੁਹੱਲਾ ਨਿਵਾਸੀ ਨੇ, ਜਿੰਨੇ ਇੱਥੇ ਦੁਕਾਨਦਾਰ ਨੇ, ਸਾਰੇ ਬਹੁਤ ਖੁਸ਼ ਨੇ ਜੀ ਇਹਨਾਂ ਤੋਂ।
ਰਾਜੂ ਜੀ, ਗਲੀ ਦਾ ਕੰਮ ਹੋਇਆ, ਕਿਵੇਂ ਦੇਖਦੇ ਹੋ ਇਹਨੂੰ?
ਗਲੀ ਦਾ ਕੰਮ ਬਹੁਤ ਵਧੀਆ ਹੋਇਆ ਜੀ। ਦੁਕਾਨਾਂ ਵੀ ਨੇ ਇਹ ਗਲੀ 'ਚ ਜੀ, ਰਿਹਾਇਸ਼ਾਂ ਵੀ ਨੇ ਜੀ। ਪਿੰਡਾਂ 'ਚੋਂ, ਵੱਖ-ਵੱਖ ਪਿੰਡਾਂ 'ਚੋਂ ਦਰਜੀ ਵੀ ਆਉਂਦੇ ਨੇ, ਅਸੀਂ ਵੀ ਰਹਿੰਦੇ ਹਾਂ ਜੀ। ਬਾਰਿਸ਼ ਦਾ ਸਮੇਂ 'ਚ ਇੱਥੇ ਬਹੁਤ ਪਾਣੀ ਭਰ ਜਾਂਦਾ ਸੀਗਾ, ਜਿਸ ਕਾਰਨ ਇੱਕ ਥਾਂ ਤੋਂ ਦੂਜੀ ਥਾਂ ਗਲੀ ਲੰਘਣ 'ਚ ਦਿੱਕਤ ਆਉਂਦੀ ਸੀਗੀ। ਸੋ ਸਾਡੇ ਰਜੇਸ਼ ਕੁਮਾਰ ਗੋਪ ਜੀ, ਜੋ ਨਵੇਂ ਵਾਰਡ ਦੇ 8 ਨੰਬਰ ਦੇ ਐਮਸੀ ਬਣੇ ਨੇ ਜੀ, ਇਹਨਾਂ ਦੀ ਅਪਾਰ ਕਿਰਪਾ ਤੇ ਮਨਿੰਦਰ ਪ੍ਰਧਾਨ ਜੀ ਦੀ ਅਪਾਰ ਕਿਰਪਾ ਤੇ ਆਮ ਆਦਮੀ ਪਾਰਟੀ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੀ ਅਪਾਰ ਕਿਰਪਾ ਨਾਲ 8 ਨੰਬਰ ਵਾਰਡ ਗਲੀ 'ਚ ਦੋਵੇਂ ਪਾਸੇ ਪੈਪ ਤੇ ਗਲੀ ਕਵਰ ਹੋ ਗਈ ਜੀ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜੋ ਇਹਨਾਂ ਨੇ ਐਡਾ ਵੱਡਾ ਉਪਰਾਲਾ ਕਰਿਆ ਸਾਡੇ ਲਈ।